ਅਸੀਂ ਪਹਿਲਾਂ ਵੀ ਭਾਈ ਸਾਹਿਬ ਦਾ ਸਾਥ ਦਿੱਤਾ ਹੁੰਦਾ ਅੱਜ ਸਾਡੇ ਸਿੱਖ ਨੌਜਵਾਨ ਡਿਬਰੂਗੜ੍ਹ ਦੀਆਂ ਜੇਲਾਂ ਚ ਨਾ ਹੁੰਦੇ ਉਹ ਜੇ ਆਪਾਂ ਇਕੱਠੇ ਰਹੇ ਤਾਂ ਕਿਸੇ ਵੀ ਸਰਕਾਰ ਦੀ ਯਰਤ ਨਹੀਂ ਹੋਊਗੀ ਕਿ ਤੁਹਾਡੇ ਆਗੂ ਨੂੰ ਤੁਹਾਡੇ ਕੋਲੋਂ ਖੋਲੂ ਕਮੈਂਟ ਕਰਦੇ ਹੁੰਦੇ ਆ ਕਿ ਜਦੋਂ ਭਾਈ ਅਮਰਤਪਾਲ ਸਿੰਘ ਖਾਲਸਾ ਜੀ ਵੇਲੇ ਅਸੀਂ ਆਵਾਜ਼ ਚੱਕੀ ਤਾਂ ਉਸ ਵੇਲੇ ਸਾਡੇ ਪੇਜ ਬੰਦ ਕਰਤੀ ਸੀ ਅੱਜ ਤੱਕ ਉਹ ਗੱਲ ਮੈਂ ਪੰਜਾਬੀਓ ਇਹ ਕਰਨ ਲੱਗਿਆ ਕਿ ਜਿਵੇਂ ਅੱਜ 22 ਭਾਨੇ ਸਿੱਧੂ ਦਾ ਸਾਥ ਦਿੱਤਾ ਆਪਾਂ ਨੇ ਛੇ ਮਹੀਨੇ ਦੇ ਨਾਈ ਪਹਾਨਾ ਬਾਹਰ ਆਜੂਗਾ ਜੋ ਸਟੇਟਮੈਂਟ ਜੋ ਲਿਖਤੀ ਸਰਕਾਰ ਨੇ ਦਿੱਤਾ ਤੇ ਸਾਰੇ ਪਰਚੇ ਰੱਦ ਹੋ ਜਾਣਗੇ ਮੈਂ ਤੁਹਾਨੂੰ ਇਹ ਗੱਲ ਕਹਿਣਾ ਕਿ ਜੇ ਆਪਾਂ ਹਰ ਕਾਨੂੰਨ ਨੌਜਵਾਨ ਨਾਲ ਹਰ ਇੱਕ ਨੌਜਵਾਨ ਨਾਲ ਇਸੇ ਤਰ੍ਹਾਂ ਖੜਿਆ ਕਰੀਏ ਤਾਂ ਆਸੀਂ ਆਪਣੇ ਯੋਧੇ ਗਵਾਵਾਂਗੇ ਨਹੀਂ ਇਹ ਧਰਤੀ ਯੋਧਿਆਂ ਨੂੰ ਜਨਮ ਦਿੰਦੀ ਹੈ ਪਰ ਇਸ ਧਰਤੀ ਤੇ ਜਿਹੜੇ ਲੋਕ ਨੇ ਜਿਹੜੇ ਸੰਗਤ ਹੈ ਉਹਨੇ ਯੋਧਿਆਂ ਨੂੰ ਸਾਹਮਣੇ ਰੱਖਣਾ ਹੁੰਦਾ ਹੈ ਜੋਦਿਆਂ ਨੇ ਆਗੂ ਬਣ ਕੇ ਅਗਵਾਈ ਕਰਨੀ ਹੁੰਦੀ ਆ ਤੇ ਇਸ ਲੋਕਾਂ ਨੇ ਉਹਨਾਂ ਨੂੰ ਉਹਨਾਂ ਨੂੰ ਸਾਹਮਣੇ ਰੱਖਣਾ ਉਹਨਾਂ ਦੀ ਪਿੱਠ ਤੇ ਖੜਨਾ ਹੁੰਦਾ ਪਰ ਜੇ ਪੰਜਾਬੀਓ ਜਿਵੇਂ ਭਾਨੇ ਸਿੱਧੂ ਦਾ ਸਾਥ ਦਿੱਤਾ ਜਿਵੇਂ ਇਸੇ ਤਰ੍ਹਾਂ ਅਸੀਂ ਪਹਿਲਾਂ ਵੀ ਭਾਈ ਸਾਹਿਬ ਦਾ ਸਾਥ ਦਿੱਤਾ ਹੁੰਦਾ ਅੱਜ ਸਾਡੇ ਸਿੱਖ ਨੌਜਵਾਨ ਡਿਬਰੂਗੜ੍ਹ ਦੀਆਂ ਜੇਲਾਂ ਚ ਨਾ ਹੁੰਦੇ ਅੱਜ ਸਾਡੇ ਬੰਦੀ ਸਿੰਘ ਜੇਲਾਂ ਚ ਨਾ ਹੁੰਦੇ ਸਾਡੇ ਕਿੰਨੇ ਸਿੰਘ ਨੇ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ ਉਹ ਅੱਜ ਵੀ ਜੇਲਾਂ ਚ ਨੇ ਕਿਉਂ ਕਿਉਂਕਿ ਅਸੀਂ ਇੱਕ ਮੁੱਠ ਨਹੀਂ ਹੋਏ ਅਸੀਂ ਸਿਰ ਨਹੀਂ ਜੋੜੇ ਜੇ ਅਸੀਂ ਇਸੇ ਤਰ੍ਹਾਂ ਸਿਰ ਜੋੜ ਕੇ ਰਹੇ ਨਾ ਤਾਂ ਇੱਥੇ ਸਾਡੀ ਜੇ ਸਿਰ ਜੋੜ ਕੇ ਰਹੇ ਹੁੰਦੇ ਨਾ ਤਾਂ ਅਸੀਂ ਬਾਈ ਦੀਪ ਨੂੰ ਗਵਾਇਆ ਹੁੰਦਾ ਜਿਹੜੀ ਸਾਡੀ ਸੋਚ ਸੀ ਦੀਪ ਬਾਈ ਦੀ ਸੋਚ ਬਹੁਤ ਉੱਚੀ ਸੀ ਤੇ ਨਾਹੀਂ ਅਸੀਂ ਆਪਣੀ ਕਲਮ ਨੂੰ ਗਵਾਇਆ ਹੁੰਦਾ ਜਿਹੜੀ ਕਲਮ ਦਾ ਧਾਰਨੀ ਸਿੱਧੂ ਮੂਸੇ ਵਾਲਾ ਸੀ ਜੇ ਅਸੀਂ ਇਕੱਠੇ ਹੋਏ ਹੁੰਦੇ ਨਾ ਅਸੀਂ ਆਪਣੀ ਖੇਡ ਨੂੰ ਗਵਾਇਆ ਹੁੰਦਾ ਸੰਦੀਪ ਨੰਗਲ ਅੰਬੀਆਂ ਜਿਹਨੇ ਕਬੱਡੀ ਦਾ ਬਹੁਤ ਸਟਾਰ ਵੱਡਾ ਖਿਡਾਰੀ ਸੀ ਜਿਹਨੇ ਕਬੱਡੀ ਦੇ ਕਿੰਨੇਕ ਯੋਧੇ ਹੋਰ ਪੈਦਾ ਕੀਤੇ ਐ ਤੇ ਨਾ ਹੀ ਅਸੀਂ ਨੌਜਵਾਨੋਂ ਪੰਜਾਬੀਓ ਸਾਰੇ ਹਰਿਆਣੇ ਵਾਲੇ ਭਰਾ ਜਿਹਨੇ ਵੀ ਹੈਗੇ ਨਾ ਅਸੀਂ ਆਪਣੀ ਬੋਲੀ ਨੂੰ ਗਵਾਉਏ ਗਵਾਈਏ ਜੇ ਅਸੀਂ ਇਕੱਠੇ ਰਹੀਏ ਬੋਲੀ ਕੀ ਤੋਂ ਦੇਖਦੇ ਆਂ ਬਾਈ ਲੱਖੇ ਇਸ ਦਾਣੇ ਚ ਇਸ ਕਰਕੇ ਮੈਂ ਹੱਥ ਜੋੜਦਾ ਕਿ ਜਿਵੇਂ ਭਾਨੇ ਸਿੱਧੂ ਦੀ ਪਿੱਠ ਤੇ ਆ ਕੇ ਪੂਰਾ ਪੰਜਾਬ ਖੜ ਗਿਆ ਹਰਿਆਣਾ ਖੜ ਗਿਆ ਹੋਰ ਸਾਰੇ ਦੂਰੋਂ ਦੂਰੋਂ ਭਰਾ ਆ ਕੇ ਖੜ ਗਏ ਇਸੇ ਤਰ੍ਹਾਂ ਬਾਈ ਆਪਾਂ ਜਿਹੜੇ ਸਾਡੇ ਆਗੂ ਨੇ ਜਿਹੜੇ ਸਾਡੇ ਧਰਮ ਨੂੰ ਬਚਾਉਣਾ ਚਾਹੁੰਦੇ ਆ ਜਿਹੜੇ ਇਸ ਪੰਜਾਬ ਨੂੰ ਬਚਾਉਣਾ ਚਾਹੁੰਦੇ ਆ ਜਿਹੜੇ ਬੋਲੀ ਨੂੰ ਬਚਾਉਣਾ ਚਾਹੁੰਦੇ ਆ ਧਰਤੀ ਨੂੰ ਬਚਾਉਣਾ ਚਾਹੁੰਦੇ ਆ ਜਿਹੜੇ ਜ਼ਬਾਨੀ ਨੂੰ ਬਚਾਉਣਾ ਚਾਹੁੰਦੇ ਆ ਜਿਹੜੇ ਕਿਸਾਨੀ ਨੂੰ ਬਚਾਉਣਾ ਚਾਹੁੰਦੇ ਆ ਸੋ ਉਹਨਾਂ ਦੀ ਪਿੱਠ ਤੇ ਖੜ ਜਾ ਕਰੋ ਇਹੀ ਬੇਨਤੀ ਕਰਨ ਦੇ ਲਈ ਮੈਂ ਅੱਜ ਸਪੈਸ਼ਲ ਇਹ ਵੀਡੀਓ ਪਾ ਰਿਹਾ ਮੇਰੇ ਮਨ ਦੇ ਵਿੱਚ ਆਇਆ ਕਿ ਪੰਜਾਬੀਓ ਜੇ ਆਪਾਂ ਇਕੱਠੇ ਰਹੀਏ ਤਾ ਕਿਸੇ ਵੀ ਸਰਕਾਰ ਦੀ ਯਰਤ ਨਹੀਂ ਹੋਊਗੀ ਕਿ ਤੁਹਾਡੇ ਆਗੂ ਨੂੰ ਤੁਹਾਡੇ ਕੋਲੋਂ ਖੋਲੂ ਜੇ ਇਕੱਠੇ ਰਹਿ ਜੇ ਐਂ ਦਿਲੋਂ ਲੜਾਈ ਲੜਦੇ ਰਹੇ ਸਰਕਾਰਾਂ ਨਾਲ ਦਿਲੋਂ ਜਿਵੇਂ ਕੱਲ ਤੁਸੀਂ ਬੈਰੀਕਾਡ ਤੋੜ ਕੇ ਜਿੱਥੇ ਆਪਾਂ ਨੇ ਮੋਰਚਾ ਲਾਉਣਾ ਸੀ ਉੱਥੇ ਲਾਇਆ ਕੱਲ ਭਾਵੇਂ ਸਾਡੇ ਕੁਝ ਬੰਦੇ ਨਜ਼ਰਬੰਦ ਵੀ ਹੋ ਗਏ ਬਚਾਅ ਬਚੂ ਕੇ ਅਸੀਂ ਵੀ ਧਰਨੇ ਤੱਕ ਮਸਾਂ ਪਹੁੰਚੇ ਆ ਕਿਉਂਕਿ ਇਹਨਾਂ ਦਾ ਮਤਲਬ ਹੁੰਦਾ ਕਿ ਆਗੂ ਨੂੰ ਚੱਕ ਲੋ ਜਿਹੜੀ ਭੀੜ ਹੈ ਉਹ ਹਿੰਸਕ ਹੋ ਜੂਗੀ ਤੇ ਵਾਪਸ ਚਲੇ ਜਾਣਗੇ ਤੇ ਅਸੀਂ ਪਰਚੇ ਪਾ ਦਾਂਗੇ ਕੱਲ ਮੈਂ ਵੀ ਪਹਿਲਾ ਮਹਿਲਾ ਮੈਲ ਕਲਾ ਸੀ ਮੋਰਚਾ ਲਾਇਆ ਬਾਈ ਨਾਲ ਸਾਡੇ ਰਣ ਸਿੰਘ ਹੋਰੀ ਸੀ ਜਰਨਲ ਸਕੱਤਰ ਸਿੱਧੂਪੁਰ ਦੇ ਸਿੱਧੂਪੁਰ ਦੇ ਤੇ ਸਾਡੇ ਜਖੇਪਲ ਵਾਲੀ ਟੀਮ ਸੀ ਅੰਬਲਵਾਸ ਵਾਲੀ ਬਾਈ ਭਜਨੇ ਹੋਰੀ ਸਾਰੇ ਤੇ ਉੱਥੇ ਸਾਨੂੰ ਰੋਕਿਆ ਉੱਥੇ ਰੋਕਿਆ ਤੇ ਉੱਥੇ ਗ੍ਰਿਫਤਾਰੀਆਂ ਪਾਉਣੀਆਂ ਸ਼ੁਰੂ ਕੀਤੀਆਂ ਤੇ ਕਿਵੇਂ ਨਾ ਕਿਵੇਂ ਕਰਕੇ ਉੱਥੋਂ ਨਿਕਲ ਕੇ ਮੈਂ ਇਧਰਲੇ ਪਾਸੇ ਆ ਗਿਆ ਕਿਉਂਕਿ ਉਹਨਾਂ ਨੇ ਸੋਚਿਆ ਸੀ ਕਿ ਇਹਨਾਂ ਨੂੰ ਗ੍ਰਿਫਤਾਰ ਕਰੋ ਤੇ ਜਿਹੜੀ ਭੀੜ ਆ ਉਹਨਾਂ ਨੂੰ ਇਹ ਅਗਵਾਈ ਨਹੀਂ ਕਰ ਪਾਉਣਗੇ ਤੇ ਇਹ ਖਿੱਲਰ ਜਾਣਗੇ ਪਰ ਜਿੰਨਾ ਕੱਲ ਲੋਕਾਂ ਨੇ ਸਾਥ ਦਿੱਤਾ ਜਿੰਨੇ ਕੁ ਉਹਨਾਂ ਨੇ ਸਮਝਦਾਰੀ ਦਿਖਾਈ ਕਹਿੰਦੇ ਭਾਈ ਠੀਕ ਐ ਵੀ ਜਿਹੜੇ ਆਗੂ ਨੇ ਉਹ ਬਚ ਕੇ ਰਹੋ ਤੇ ਬਚ ਕੇ ਉਹ ਮੋਰਚਿਆਂ ਨੂੰ ਸਾਹਮੋ ਤੇ ਮੋਰਚੇ ਸਾਹਮਣੇ ਗਏ ਅਗਵਾਈ ਕਰਦੇ ਗਏ ਤੇ ਅਸੀਂ ਜਿਹੜਾ ਸ਼ਾਮ ਨੂੰ ਸਾਡੇ ਹੱਕ 'ਚ ਫੈਸਲਾ ਆ ਗਿਆ ਇਹ ਹੁੰਦੀ ਐ ਸਮਝਦਾਰੀ ਇਹ ਹੁੰਦੀ ਐ ਇੱਕ ਚੰਗੀ ਸੋਚ ਇੱਕ ਚੰਗੀ ਸੋਚ ਕੀ ਯਾਰ ਆਗੂ ਨੂੰ ਗ੍ਰਿਫਤਾਰ ਨਾ ਹੁੰਦਿਓ ਕੁਛ ਮਰਜ਼ੀ ਹੋ ਜੇ ਇਸ ਕਰਕੇ ਭਾਈ ਜਿਹੜੇ ਭਰਾਵਾਂ ਨੇ ਸਾਥ ਦਿੱਤਾ ਤੈਨੂੰ ਲੋ ਧੰਨਵਾਦ ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਭਾਈ ਇਸੇ ਤਰ੍ਹਾਂ ਢਾਲ ਬਣ ਕੇ ਖੜਜਿਆ ਕਰੋ ਇਸੇ ਤਰ੍ਹਾਂ ਢਾਲ ਬਣ ਕੇ ਖੜਜਿਆ ਕਰੋ ਨਹੀਂ ਇਹਨਾਂ ਸਰਕਾਰਾਂ ਨੇ ਪਤਾ ਨਹੀਂ ਕਿੰਨੇ ਕੁ ਨੌਜਵਾਨਾਂ ਨੂੰ ਖਤਮ ਕਰ ਦੇਣਾ ਪਤਾ ਨਹੀਂ ਕਿੰਨੇ ਕੁ ਕਰਤੇ ਗੈਂਗਸਟਰ ਕਹਿ ਕੇ ਮਾਰੀ ਜਾਂਦੇ ਆ ਇਹਨਾਂ ਨੂੰ ਇਹ ਨਹੀਂ ਪਤਾ ਗੈਂਗਸਟਰ ਹੈਗਾ ਕੌਣ ਹੈ ਚੱਕ ਕੇ ਗੋਲੀ ਮਾਰ ਦਿੰਦੇ ਆ ਬਾਅਦ ਚ ਕਹਿੰਦੇ ਆ ਗੈਂਗਸਟਰ ਸੀ ਇਹ ਸਰਕਾਰ ਦੀਆਂ ਚਾਲਾਂ ਨੇ ਨੌਜਵਾਨੀ ਨੂੰ ਖਤਮ ਕਰਨ ਦੇ ਲਈ ਪਰ ਜਿਹੜੇ ਨੌਜਵਾਨਾਂ ਦਾ ਸਿਰ ਇਸ ਵਾਰੀ ਭਾਨੇ ਸਿੱਧੂ ਵਾਲੇ ਬਾਈ ਦੇ ਹੱਕ ਚ ਸਿਰ ਜੋੜੇ ਨੇ ਇਸੇ ਤਰ੍ਹਾਂ ਭਾਈ ਅਮਰਤਪਾਲ ਸਿੰਘ ਖਾਲਸਾ ਵੇਲੇ ਜੇ ਆਪਾਂ ਸਿਰ ਜੋੜੇ ਹੁੰਦੇ ਖੜੇ ਹੁੰਦੇ ਤਾਂ ਫਿਰ ਆ ਗੱਲਾਂ ਨਹੀਂ ਆਉਣੀ ਸੀ ਜਿੰਨਾ ਜ਼ੋਰ ਲੱਗਿਆ ਸੀ ਅੱਬ ਦੇ ਤੋਂ ਲਾਇਆ ਸੀ ਸਾਡੇ ਪੇਜ ਤੱਕ ਬੰਦ ਕਰਤੇ ਸੀ ਨੈੱਟ ਬੰਦ ਕਰਤਾ ਸੀ ਗ੍ਰਿਫਤਦਾਨੀਆਂ ਪਾਉਣ ਦੇ ਲਈ ਪ੍ਰਸ਼ਾਸਨ ਸਾਡੇ ਪਿੱਛੇ ਰਿਹਾ ਪਰ ਅਸੀਂ ਆਪਣਾ ਜ਼ੋਰ ਲਾ ਕੇ ਖੜੇ ਆਂ ਪਰ ਲੋਕ ਨਹੀਂ ਇਕੱਠੇ ਹੋਏ ਅੱਜ ਵੀ ਕਈ ਭਗਤ ਕਹਿ ਦਿੰਦੇ ਆ ਤੁਸੀਂ ਕਿੱਥੇ ਸੀ ਭਰਾਵੋ ਅਸਤਾ ਆਪਦਾ ਜ਼ੋਰ ਜਨਾ ਲੱਗਿਆ ਸੀ ਉਦੋਂ ਵੀ ਲਾਇਆ ਸੀ ਅੱਗੇ ਵੀ ਜੇਕਰ ਕੋਈ ਪ੍ਰੋਗਰਾਮ ਲਿਖਣਾ ਹੈ ਸਾਡੇ ਸਿੰਘਾਂ ਨੂੰ ਡਿਬਰੂਗੜ ਤੋਂ ਇੱਥੇ ਲਿਆਉਣਾ ਹੈ ਘੱਟੋ ਘੱਟ ਇੱਕ ਮੰਗ ਹੀ ਰੱਖ ਲੋ ਕਿ ਯਾਰ ਸਾਡੇ ਸਿੰਘ ਜਿਹੜੇ ਡਿਬਰੂਗੜ ਨੇ ਉਹਨਾਂ ਨੂੰ ਪੰਜਾਬ ਦੇ ਜਿਲ੍ਹਿਆਂ 'ਚ ਤਾਂ ਰੱਖ ਲੋ ਐਡੀ ਦੂਰ ਕਿਉਂ ਸਿੱਟਿਆ ਕੋਈ ਖੋਟ ਨਹੀਂ ਕੋਈ ਲੈਣਾ ਨਹੀਂ ਦੇਣਾ ਨਹੀਂ ਲੋਕ ਐ ਲਾ ਲੋ ਵੀ ਸਿੱਖੀ ਨੂੰ ਵਡਾਵਾ ਦੇ ਰਹੇ ਸੀ ਅਮਰਤ ਸ਼ਿਕਾਰੀ ਸੀ ਚਿੱਟੇ ਤੋਂ ਨੌਜਵਾਨਾਂ ਨੂੰ ਰੋਕ ਰਿਹਾ ਸੀ ਡਿਬਰੂਗੜ੍ਹ ਬੈਠੇ ਆ ਇਸ ਕਰਕੇ ਇਹ ਮੰਗ ਰੱਖੋ ਪੰਜਾਬ ਦੇ ਲੋਕੋ ਸਾਡੇ ਮੁੱਖ ਮੰਤਰੀ ਤੋਂ ਕਿ ਮੁੱਖ ਮੰਤਰੀ ਸਾਹਿਬ ਜਿਹੜੇ ਸਾਡੇ ਸਿੰਘ ਡਿਬਰੂਗੜ੍ਹ ਸਿਟ ਤੇ ਤੁਸੀਂ ਲਿਆ ਕੇ ਉਹਨਾਂ ਦਾ ਖੋਟ ਕੀ ਹੈ ਘੱਟੋ ਘੱਟ ਉਹਨਾਂ ਨੂੰ ਪੰਜਾਬ ਦੀਆਂ ਜੇਲਾਂ ਵਿੱਚ ਤਾਂ ਸ਼ਿਫਟ ਕਰਾ ਲਓ ਇਹ ਬੇਨਤੀ ਦੀ ਮੈਂ ਅੱਜ ਸਨਮਖੋ ਰਿਆਂ ਜੇ ਗੱਲ ਮੇਰੀ ਚੰਗੀ ਲੱਗਦੀ ਹੈ ਤਾਂ ਆਪਾਂ ਸ਼ੇਅਰ ਕਰ ਦਿਓ ਸ਼ੇਅਰ ਕਰ ਦਿਓ ਭਾਈ ਘਰੇ ਰਜਾਈਆਂ 'ਚ ਬਹਿ ਕੇ ਕਮੈਂਟ ਨਾ ਕਰਿਆ ਕਰੋ ਰਜਾਈਆਂ 'ਚ ਬਹਿ ਕੇ ਕਮੈਂਟ ਨਾ ਕਰਿਆ ਕਰੋ ਕੁਝ ਕ ਬੰਦੇ ਹੁੰਦੇ ਉਹਨਾਂ ਨੇ ਨੈਗੇਟਿਵਿਟੀ ਏ ਫਲਾਉਣੀ ਹੁੰਦੀ ਆ ਉਹ ਭਗਤ ਹੁੰਦੇ ਆ ਕੋਈ ਕਿਸੇ ਪਾਰਟੀ ਦਾ ਕੋਈ ਕਿਸੇ ਪਾਰਟੀ ਉਹ ਜਾਣ ਬੁੱਝ ਕੇ ਲਿਖ ਦਿੰਦੇ ਆ ਉਹਨਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਵੀ ਗਾਹਾਂ ਵਾਲਾ ਬੰਦਾ ਜਿਹੜਾ ਬੋਲ ਰਿਹਾ ਉਹ ਕਿਹਦੇ ਨਾਲ ਖੜਾ ਆ ਜਾਂ ਕਿਹਦੇ ਨਾਲ ਨਹੀਂ ਖੜਾ ਇਹ ਵੀ ਨਹੀਂ ਪਤਾ ਹੁੰਦਾ ਹੁਣ ਮੇਰੇ ਕਮੈਂਟਾਂ ਦੇ ਵਿੱਚ ਕਈ ਬੰਦੇ ਲਿਖ ਦਿੰਦੇ ਆ ਭਾਈ ਅਮਰਤਪਾਲ ਸਿੰਘ ਖਾਲਸਾ ਵਾਲੇ ਤੁਸੀਂ ਕਿੱਥੇ ਸੀ ਜਿਹੜੇ ਲੋਕਾਂ ਨੂੰ ਪਤਾ ਹੈ ਕਿ ਉਦੋਂ ਅਸੀਂ ਕੀ ਕੀਤਾ ਕੀ ਨਹੀਂ ਕੀਤਾ ਉਹ ਸਭ ਜਾਣਦੇ ਆ ਆ ਲਲੀਆਂ ਛਲੀਆਂ ਤੋਂ ਨਾ ਘਬਰਾਇਆ ਕਰੋ ਇਹ ਕੀ ਹੁੰਦੇ ਆ ਭਗਤ ਭਗਤੀ ਕਰਦੇ ਆ ਅੰਨੇ ਭਗਤ ਹੁੰਦੇ ਇਹਨਾਂ ਨੇ ਇੱਕੋ ਕਮੈਂਟ ਲਿਖ ਲੈਂਦੇ ਹੁੰਦੇ ਆ ਇਹਨਾਂ ਦਾ ਆਈਟੀ ਸੈੱਲ ਹੁੰਦਾ ਉਹੀ ਲਿਖੀ ਜਾਂਦੇ ਹੁੰਦੇ ਸੋ ਉਦੋਂ ਜਿਹੜੇ ਸਿੰਘਾਂ ਨੂੰ ਪਤਾ ਹੈ ਕਿ ਅਸੀਂ ਕੀ ਕੀਤਾ ਸਭ ਤੋਂ ਪਹਿਲੀ ਵੀਡੀਓ ਭਾਈ ਸਾਹਿਬ ਦੇ ਹੱਕ ਚ ਮੈਂ ਪਾਈ ਸੀ ਉਸ ਤੋਂ ਬਾਅਦ net ਬੰਦ ਕੀਤਾ ਦੁਬਾਰੇ ਫੇਰ ਕਿਤੇ wifi ਲੈ ਕੇ ਫੇਰ ਪਾਈ ਉਦੋਂ ਵੀ ਅਸੀਂ ਚਾਹਿਆ ਕਿ ਯਾਰ ਸਾਡੇ ਨੌਜਵਾਨ ਇੱਥੇ ਰਹਿਣ ਪਰ ਲੋਕੋ ਤੁਸੀਂ ਨਹੀਂ ਸਿਰ ਜੋੜੇ ਜਦੋਂ ਜਦੋਂ ਤੁਸੀਂ ਸਿਰ ਜੋੜੋਗੇ ਜਦੋਂ ਜਦੋਂ ਤੁਸੀਂ ਲਾਮਬੰਦ ਹੋਵੋਗੇ ਜਦੋਂ ਜਦੋਂ ਤੁਸੀਂ ਇਕੱਠੇ ਹੋਵੋਗੇ ਕਿਸੇ ਦੀ ਜਰਤ ਨਹੀਂ ਹੋਊਗੀ ਕਿ ਤੁਹਾਨੂੰ ਹਰਾ ਪਾਊਗਾ ਕੱਲ ਨਹੀਂ ਜਿੱਤੇ ਕਿੱਡੀ ਕਿੱਡੀ ਲੜਾਈ ਜਿੱਤਿਆਂ ਲਾਮਬੰਦ ਹੋ ਕੇ ਜਿੱਤਿਆਂ ਸੰਘਰਸ਼ ਕਰਨੇ ਜ਼ਰੂਰੀ ਨੇ ਸੰਘਰਸ਼ ਕਰਨ ਦੇ ਲਾਮਬੰਦ ਹੋਣਾ ਜ਼ਰੂਰੀ ਹੈ ਸੰਘਰਸ਼ ਕਰਨ ਦੇ ਲਈ ਜ਼ਬਰਦਸਤ ਮੁਕਾਬਲਾ ਤੁਹਾਡੇ ਕੋਲ ਸਬਰ ਹੋਣਾ ਚਾਹੀਦਾ ਜ਼ਬਰਦਸਤ ਮੁਕਾਬਲਾ ਸਬਰ ਨਾਲ ਸਾਡੀ ਸਾਰੀ ਟੀਮ ਦੀ ਇਹੀ ਮੰਗ ਸੀ ਕਿ ਆਪਾਂ ਜ਼ਬਰਦਸਤ ਮੁਕਾਬਲਾ ਸਬਰ ਨਾਲ ਕਰਨਾ ਜਿੱਥੇ ਰੋਕਣਗੇ ਬਹਿਜਿਓ ਜਿੱਥੇ ਥੱਕਾ ਹੋਊਗਾ ਬਹਿਜਿਓ ਪਰ ਨਜਾਇਜ਼ ਹੋਇਆ ਨਾਲੇ ਲਾਠੀ ਚਾਰਜ ਹੋਇਆ ਕੱਲ ਨਾਲੇ ਗ੍ਰਿਫਤਦਾਨੀਆਂ ਪਾਲੀਆਂ ਕਈ ਸਾਡੇ ਬੰਦਿਆਂ ਨੂੰ ਜੇਲਾ سوری ਥਾਣਿਆਂ 'ਚ ਰੱਖ ਲਿਆ ਤੇ ਕਈ ਧਰਨੇ 'ਚ ਪਹੁੰਚ ਗਏ ਜਿੰਨਾ ਕੱਥ ਧਰਨੇ 'ਚ ਸੀ 19 ਨੌਜਵਾਨ ਜੇ ਇੱਥੇ ਬੈਠੇ ਸੀ ਥਾਣਿਆਂ 'ਚ ਇਸ ਕਰਕੇ ਕੱਲ ਬਹੁਤ ਵੱਡਾ ਕੱਠ ਜਿਹੜਾ ਭਾਨੇ ਸਿੱਧੂ ਦੇ ਹੱਕ 'ਚ ਹੋਇਆ ਉਹ ਇੱਕ ਇਹ ਲਾ ਲੋ ਪੰਜਾਬ ਨੂੰ ਇੱਕ ਜਗਾਉਣ ਵਾਲੀ ਚੀਜ਼ ਹੈ ਕਿ ਜਦੋਂ ਵੀ ਸਾਡੇ ਨੌਜਵਾਨ ਤੇ ਕਿਸੇ ਦੇ ਸਦਕ ਹੁੰਦਾ ਉਹ ਕਿਸੇ ਤੇ ਵੀ ਹੁੰਦਾ ਉਹ ਕਿਸੇ ਵੀ ਵਿਚਾਰਧਾਰਾ ਦਾ ਇਨਸਾਨ ਹੈ ਇਹਨਾਂ ਆਪਾਂ ਸੋਚਿਆ ਕਰੋ ਜੇ ਆਪਣੇ ਵਾਲਾ ਬੰਦੀ ਫੜਿਆ ਜਾਂਦਾ ਤਾਂ ਉਸੇ ਪਿੱਛੇ ਲੱਗਣਾ ਹੈ ਭਾਈ ਕੋਈ ਵੀ ਬੰਦਾ ਵਿਚਾਰ ਰੱਖਦਾ ਹੈ ਉਹਦੇ ਆਪਣੇ ਵਿਚਾਰ ਨੇ ਪਰ ਸਾਡਾ ਮਕਸਦ ਇੱਕ ਹੋਣਾ ਚਾਹੀਦਾ ਸਾਡੀ ਲੜਾਈ ਇੱਕ ਹੋਣੀ ਚਾਹੀਦੀ ਹੈ ਵਿਚਾਰ ਕਦੇ ਨਹੀਂ ਮਿਲਦੇ ਹੁੰਦੇ ਇੱਕੋ ਜਿਹੇ ਵਿਚਾਰ ਸਾਰੇ ਬੰਦਿਆਂ ਦੇ ਵਿਚਾਰ ਇੱਕੋ ਜਿਹੇ ਨਹੀਂ ਹੁੰਦੇ ਅਲੱਗ-ਅਲੱਗ ਹੁੰਦੇ ਆ ਪਰ ਲੜਨਾ ਅਸੀਂ ਕਿਦੇ ਲਈ ਹੁੰਦਾ ਉਸ ਉਹ ਸਾਡਾ ਉਹ ਜਿਹੜਾ ਮਕਸਦ ਹੈ ਉਹ ਇੱਕ ਹੋਣਾ ਚਾਹੀਦਾ ਹੁਣ ਕੱਲ ਬਹੁਤ ਜੱਥੇਬੰਦੀਆਂ ਨੇ ਸਾਥ ਦਿੱਤਾ ਉਹਨਾਂ ਦੀ ਲੜਾਈ ਮੈਂ ਦੇਖ ਲਿਆ ਉਹ ਦਿਲੋਂ ਚੁਰੇ ਹੋਏ ਸੀ ਭਾਵੇਂ ਭਾਈ ਜਸਵਿੰਦਰ ਸਿੰਘ ਸੋਮਾ ਜੀ ਲੋਂਗੋਵਾਲ ਤੋਂ ਜਿਨ੍ਹਾਂ ਨੇ ਨਵੀਂ ਜਥੇਬੰਦੀ ਬਣਾਈ ਆ ਆਜ਼ਾਦ ਉਹ ਦਿਲੋਂ ਚੱਲੇ ਸੀ ਦਿਲੋਂ ਚੱਲੇ ਸੀ ਤੇ ਕਿਸਾਨ ਯੂਨੀਅਨ ਸਿੱਧੂਪੁਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਨ੍ਹਾਂ ਬਾਰੇ ਤੁਸੀਂ ਜਾਣਦੀ ਹੋ ਉਹ ਕੱਲੇ ਕਿਸਾਨੀ ਦੀ ਲੜਾਈ ਨਹੀਂ ਲੜਦੇ ਉਹ ਨਾਲ ਦੀ ਨਾਲ ਜਵਾਨੀ ਦੀ ਲੜਾਈ ਲੜਦੇ ਆ ਹੋਣ ਦੀ ਲੜਾਈ ਵੀ ਲੜਦੇ ਆ ਜਿਵੇਂ ਬਾਈ ਦੀਪ ਸਿੱਧੂ ਕਹਿ ਗਿਆ ਸੀ ਕਿ ਇਹ ਲੜਾਈ ਫਸਲਾਂ ਦੀ ਨਹੀਂ ਇਹ ਲੜਾਈ ਨਸਲਾਂ ਦੀ ਹੈ ਉਹ ਅੱਜ ਜਥੇਬੰਦੀਆਂ ਨੂੰ ਸਮਝ ਆਈ ਜਾਂਦਾ ਕਿ ਇਹ ਸਾਨੂੰ ਨਸਲਾਂ ਦੀ ਲੜਾਈ ਲੜਨੀ ਪੈਣੀ ਹੈ ਫਸਲਾ ਤੋਂ ਫਸਲਾ ਤਾਂ ਹੀ ਕੰਮ ਆਉਣਗੇ ਜੇ ਨਸਲਾਂ ਰਹਿਣਗੀਆਂ ਜੇ ਸਾਡੇ ਨਸਲੇ ਮੁੱਕ ਗਈਆਂ ਤੇ ਫਿਰ ਅਸੀਂ ਫਸਲਾਂ ਤੋਂ ਕੀ ਕਰਾਉਣਾ ਇਸ ਭਾਨੇ ਸਿੱਧੂ ਬਾਈ ਦਾ ਸਾਥ ਦਿੱਤਾ ਇਹ ਲਾ ਲਓ ਵੀ ਉਹ ਜਿੱਥੇ ਬੰਦੀਆਂ ਇਕੱਲੀ ਕਿਸਾਨੀ ਨਹੀਂ ਉਹ ਜਵਾਨੀ ਦੀ ਲੜਾਈ ਵੀ ਲੜਦੀਆਂ ਨੇ ਜਿਨ੍ਹਾਂ ਨੇ ਸਾਥ ਨਹੀਂ ਦਿੱਤਾ ਉਹ ਹੁਣ ਤੁਸੀਂ ਉਹਨਾਂ ਨਾਲ ਦੇਖ ਲਓ ਵੀ ਜੁੜਨਾ ਹੈ ਕਿ ਨਹੀਂ ਜੁੜਨਾ ਕਿਉਂਕਿ ਉਹ ਸਿਰਫ ਆਪਣੇ ਮਕਸਦ ਲਈ ਨੇ ਜੇ ਉਹਨਾਂ ਦੀ ਆਪਣੀ ਲੜਾਈ ਹੈ ਤਾਂ ਉਹ ਲੜਦੇ ਨੇ ਪੰਜਾਬ ਦੀ ਲੜਾਈ ਨਹੀਂ ਲੜਦੇ ਮੈਂ ਕਿਸੇ ਦਾ ਨਾਉ ਨਹੀਂ ਲਾਉਂਗਾ ਸੋ ਜਿਹੜੇ ਨੇ ਸਾਥ ਦਿੱਤਾ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਸਾਥ ਨਹੀਂ ਦਿੱਤਾ ਉਹ ਲੋਕ ਆਪ ਹੀ ਸਮਝ ਲੈਣ ਭਰਾਵੋ ਸਾਰੇ ਇਕੱਠੇ ਹੋ ਕੇ ਲੜਾਂਗੇ ਤਾਂ ਜਿੱਤ ਲਿਆ ਕਰਾਂਗੇ ਜੇ ਅੱਡੋ-ਪਾਟੀ ਰਹਾਂਗੇ ਤਾਂ ਅਸੀਂ ਕਦੇ ਜਿੱਤ ਨਹੀਂ ਪਾਵਾਂਗੇ ਇਸ ਕਰਕੇ ਮੈਂ ਬੇਨਤੀ ਕਰਨ ਦੇ ਲਈ ਆਇਆ ਸੀ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਵੀ ਫੋਲੋ ਕਰ ਲਓ ਮੈਂ ਇਹ ਵੀ ਗੱਲ ਦੱਸਦਾ ਜਿਹੜੇ ਆ ਭਗਤ ਕਮੈਂਟ ਕਰਦੇ ਹੁੰਦੇ ਆ ਕਿ ਜਦੋਂ ਭਾਈ ਅਮਰਤਪਾਲ ਸਿੰਘ ਖਾਲਸਾ ਜੀ ਵੇਲੇ ਅਸੀਂ ਆਵਾਜ਼ ਚੱਕੀ ਤਾਂ ਉਸ ਵੇਲੇ ਸਾਡੇ ਪੇਜ ਬੰਦ ਕਰਤੀ ਸੀ ਅੱਜ ਤੱਕ ਉਹ ਪੇਜ ਨਹੀਂ ਚੱਲਿਆ ਮੇਰਾ ਪਹਿਲਾ ਵਾਲਾ ਇਹ ਦੁਬਾਰੇ ਪੇ ਚਲਾਇਆ ਜਿਹੜੇ ਆ ਭਗਤਾਂ ਕਰਜਾਈਆਂ ਚ ਬਹਿ ਕੇ ਕੱਲੇ ਕਮੈਂਟ ਕਰਨੇ ਹੁੰਦੇ ਆ ਇਹਨਾਂ ਨੂੰ ਹੋਰ ਕੋਈ ਕੰਮ ਨਹੀਂ ਹੁੰਦਾ ਨਾ ਇਹਨਾਂ ਨੇ ਇਹਨਾਂ ਦੀ ਕੋਈ ਦੇਣ ਹੁੰਦੀ ਆ ਪੰਜਾਬ ਨੂੰ ਬਸ ਕੱਲੇ ਕਮੈਂਟ ਕਰਨੇ ਹੁੰਦੇ ਆ ਚੌਧਰ ਬਣਾਇਆ ਦਿਖਾਉਂਦੇ ਹੁੰਦੇ ਆ ਸੋ ਇਹਨਾਂ ਦਾ ਆਪਾਂ ਨੂੰ ਕੋਈ ਪ੍ਰਵਾਹ ਨਹੀਂ ਲੱਲੀ ਛੱਲੀ ਦੇਹੋ ਜੇ ਫਿਰਦੀ ਰਹਿੰਦੇ ਇਹਨਾਂ ਦਾ ਕੰਮ ਆਪਦਾ ਆਪਾਂ ਆਪਣਾ ਕਰਨਾ ਆਪਾਂ ਧਿਆਨ ਹੀ ਨਹੀਂ ਦਿੱਤਾ ਇਹਨਾਂ ਇਹਨਾਂ ਤੱਕ ਕਦੇ ਕਿਉਂਕਿ ਜਦੋਂ ਬੰਦਾ ਕੋਈ ਲੇਬਲ ਦੇ ਨਾ ਹੋਵੇ ਉਹਦੇ ਖਿਲਾਫ ਕਦੇ ਨਹੀਂ ਬੋਲਣਾ ਚਾਹੀਦਾ ਇਹਨਾਂ ਦਾ ਕੰਮ ਆ ਆਪਦਾ ਕਰੀ ਜਾਣ ਦਿਓ ਜਿੱਦੇ ਤੁਹਾਡੇ ਬਰਾਬਰ ਲੈਵਲ ਤੇ ਆਗੇ ਉਹਦੇ ਦੇਖ ਉਹਦੇ ਸੋਚਾਂਗੇ ਵੀ ਨਾ ਖਲਾਫ ਬੋਲਣਾ ਜਾਂ ਨਹੀਂ ਬੋਲਣਾ ਕਦੇ ਵੀ ਕੰਟਰੋਵਰਸੀਆਂ ਵਿੱਚ ਨਾ ਪੋ ਬਾਈ ਜਿੰਨੇ ਭਰਾ ਪਿਆਰ ਕਰਦੇ ਆ ਕਦੇ ਨਾ ਸੋਚੋ ਕਿ ਅਜੇ ਕੋਈ ਸਾਡੇ ਖਲਾਫ ਬੋਲਦਾ ਤਾਂ ਆਪਾਂ ਉਹਦਾ ਜਵਾਬ ਹੀ ਦੇਣਾ ਕਦੇ ਨਾ ਦਿਓ ਜੇ ਬੰਦਾ ਹੈਗਾ ਮੂਹਲਾ ਤੜਾਲਾ ਵੀ ਹਾਂ ਪੰਜਾਬ ਲਈ ਕੋਈ ਦੀ ਦੇਣ ਤਾਂ ਵਿਚਾਰ ਕਰ ਲਓ ਉਹਦੇ ਨਾਲ ਬਹਿ ਜਾਓ ਵੀ ਭਾਈ ਆ ਜਾ ਬੈਠ ਕੇ ਗੱਲਬਾਤ ਕਰਦੇ ਆ ਆਉ ਇਕੱਠੇ ਹੋ ਕੇ ਲੜਦੇ ਆ ਪਰ ਜਿਹੜਾ ਬੰਦਾ ਹਈ ਵੀ ਬਿਲਕੁਲ ਸਿਰੇ ਦਾ ਹੀ ਜਿਨ੍ਹਾਂ ਨੇ ਪੰਜਾਬ ਲਈ ਕੁਝ ਨਹੀਂ ਕੀਤਾ ਸਿਰਫ ਕੱਲੇ ਕਮੈਂਟੀ ਕਰਨਿਆਂ ਉਹਨਾਂ ਦਾ ਕੋਈ ਜਵਾਬ ਦੇਣ ਦਾ ਤੁੱਕ ਨਹੀਂ ਬਣਦਾ ਉਹਨਾਂ ਨੂੰ ਜਵਾਬ ਨਾ ਦਿਆ ਕਰੋ ਭਰਾਵੋ ਜਿਹੜੇ ਦੇਖ ਰਹੇ ਨੇ ਜਿਹੜੇ ਪਿਆਰ ਕਰਦੇ ਨੇ ਮੈਂ ਉਹਨਾਂ ਨੂੰ ਹੱਥ ਜੋੜਦਾ ਕਿ ਉਹਨਾਂ ਨੂੰ ਐਵੇਂ ਨਾ ਬਾਈ ਬਰਾਬਰ ਦਾ ਕੇ ਖੜੇ ਕਰ ਲਿਆ ਕਰੋ ਉਹਨਾਂ ਦਾ ਕੰਮ ਸਿਰਫ ਕਮੈਂਟਾਂ ਤੱਕ ਹੁੰਦਾ ਸੋ ਬਾਈ ਸਾਰੇ ਹੀ ਜੂਥ ਦਾ ਸਾਰੀਆਂ ਹੀ ਜੱਥੇਬੰਦੀਆਂ ਦਾ ਜਿੰਨੇ ਵੀ ਭਰਾ ਸਾਰੇ ਪਹੁੰਚੇ ਜਿਨ੍ਹਾਂ ਨੇ ਹਾਂ ਦਾ ਨਾਰਾ ਮਾਰਿਆ ਬਾਈ ਸਾਰਿਆਂ ਦਾ ਤੈਅ ਦਲੋ ਧੰਨਵਾਦ ਕਰਦਿਆਂ ਜਿਉਂਦੇ ਵੱਸਦੇ ਰਹੋ ਇਸੇ ਤਰ੍ਹਾਂ ਲੜਾਈ ਲੜਦੇ ਰਹੋ ਆਪਾਂ ਲੜਾਂਗੇ ਸੰਘਰਸ਼ੀਲੇ ਰਹੋ ਪੰਜਾਬ ਨੂੰ ਬਚਾਉਣ ਦੀ ਲੜਾਈ ਲੜਾਂਗੇ ਠੱਗ ਅਜੰਟਾਂ ਦੇ ਖਿਲਾਫ ਲੜਾਈ ਲੜਾਂਗੇ ਪਾਣੀਆਂ ਦੀ ਲੜਾਈ ਲੜਾਂਗੇ ਬੋਲੀ ਦੀ ਲੜਾਈ ਲੜਾਂਗੇ ਇਸ ਧਰਤੀ ਦੀ ਲੜਾਈ ਲੜਾਂਗੇ ਉਦੋਂ ਤੱਕ ਲੜਦੇ ਰਹਾਂਗੇ ਜੋ ਤੱਕ ਜਾਨ ਹੈ ਕਦੇ ਵੀ ਪੰਜਾਬ ਦੇ ਲੋਕਾਂ ਨੂੰ ਦਗਾ ਨਹੀਂ ਦੇਵਾਂਗੇ ਕਦੇ ਵੀ ਪਿੱਠ ਨਹੀਂ ਦਿਖਾਵਾਂਗੇ ਸੋ ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਸਾਡੀ ਸਮੁੱਚੀ ਟੀਨ ਟੀਮ ਹਮੇਸ਼ਾ ਇਸ ਪੰਜਾਬ ਦੀ ਕਰਜ਼ਦਾਰ ਰਹੂਗੀ ਅਹਿਸਾਨਮੰਦ ਰਹੂਗੀ ਪਹਿਲਾਂ ਹੀ 22 ਲੱਖੇ ਵੇਲੇ ਤੁਸੀਂ ਵੱਡੇ ਇਕੱਠ ਕਰਦੇ ਹੋ ਇਸ ਵਾਰ ਵੀ ਵੱਡਾ ਇਕੱਠ ਕੀਤਾ ਤਾਂ ਕਿਤੇ ਜਾ ਕੇ ਸਰਕਾਰ ਦੀਆਂ ਅੱਖਾਂ ਖੁੱਲੀਆਂ ਤਾਂ ਕਿਤੇ ਜਾ ਕੇ ਭਾਨੇ ਸਿੱਧੂ ਦੇ ਹੱਕ 'ਚ ਫੈਸਲਾ ਆਇਆ ਤੇ ਹੁਣ ਬਾਈ 10 ਤਰੀਕ ਨੂੰ ਕਢਾ ਕੇ ਲਿਆਉਣਾ ਬਾਈ ਨੂੰ ਉਦੋਂ ਹੀ ਬੱਲੇ ਬੱਲੇ ਕਰਾ ਦਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੇਜ ਨੂੰ ਜਰੂਰ ਫੋਲੋ ਕਰ ਲਿਓ ਬਾਈ